ਰਮੀ ਸਿੰਘ ਹੈ ਕੱਲ ਮੈਂ ਆਪਣੀ ਦੁਕਾਨ ਸ਼ਾਮ 7 ਵੇ ਬੰਦ ਕਰਕੇ ਘਰ ਚਲ ਗਿਆ ਸੀਗਾ ਤੇ ਅੱਜ ਸਵੇਰੇ ਜਦੋਂ ਮੈਂ 9:30 ਵਜੇ ਦੁਕਾਨ ਤੇ ਆਇਆ ਤਾਂ ਮੈਂ ਆਪਣੇ ਵੱਲੋਂ ਸੱਟ ਪੂਰਾ ਖੋਲਿਆ ਆਪਣੇ ਲੋਕ ਆਪੇ ਖੋਲੇ ਜਦੋਂ ਅੰਦਰ ਆਇਆ ਤਾਂ ਵੇਖਿਆ ਕਿ ਮੇਰੇ ਸਾਰੇ ਦਰਾਜ ਜਿਹੜੇ ਸੀ ਉਹ ਖੁੱਲੇ ਹੋਏ ਸੀਗੇ ਤੇ ਕੱਲ ਮੈਂ ਸੋਚਿਆ ਕਿ ਦਰਾਜ ਕੋ ਖੋਲ ਕੇ ਨਹੀਂ ਗਿਆ ਫਿਰ ਮੈਂ ਅਚਾਨਕ ਮਗਰਲੇ ਪਾਸੇ ਦੇਖਿਆ ਤੇ ਮੇਰੀ ਕਾਂਦੀ ਦੁਕਾਨ ਦੇ ਪਿਛਲੇ ਪਾਸੇ ਉਹ ਤੋੜੀ ਹੋਈ ਸੀ ਉਹ ਚੋਂ ਸਿਰਫ 10 12 ਇੰਚ ਦੀ ਜਗ੍ਹਾ ਦੇ ਵਿੱਚੋਂ ਹੀ ਚੋਰ ਅੰਦਰ ਲੰਘ ਕੇ ਆਇਆ ਤੇ ਉਨੇ ਮੇਰੀ ਸਾਰੀ ਦੁਕਾਨ ਦੀ ਫੋਲਾਵਲ ਹੀ ਕੀਤੀ ਤੇ ਦੋ ਤਿੰਨ ਫੋਨ ਸੀ ਕਾਕਾ ਦੇ ਇੱਕ ਮੇਰਾ ਆਪਣਾ ਸੀਗਾ Samsung ਦਾ J7 ਤੇ ਉਹ ਚੋਰੀ ਕੀਤਾ ਗਿਆ ਤੇ ਕੁਝ ਪੈਸੇ ਸੀਗੇ ਮੇਰੇ 1000 ਤੋਂ 1500 ਰੁਪਿਆ ਉਹ ਚੋਰੀ ਕੀਤੇ ਗਏ ਨੇ ਕੁਝ ਭਾਂਡਾ ਸੀਗਾ ਉਹ ਵੀ ਚੋਰੀ ਕੀਤਾ ਗਿਆ ਤੇ ਮੇਰੀ ਹਰ ਚੀਜ਼ ਨੂੰ ਚੰਗੀ ਤਰ੍ਹਾਂ ਫੋਲਿਆ ਗਿਆ ਜਿਸ ਕਰਕੇ ਕਾਫੀ ਸਮਾਨ ਉਹ ਲੈ ਗਏ ਜਿਸ ਨਾਲ ਐਸੈਸਰੀਜ਼ ਹੈ ਆਈਫੋਨ ਦੇ ਕਵਰ ਵਗੈਰਾ ਕਿੱਥੇ ਦੁਕਾਨ ਕਿੱਥੇ ਆਪਣੀ ਮੇਰੀ ਦੁਕਾਨ ਅਜੀਤ ਬਾਗ ਹੈ ਦੇ ਵਿੱਚ ਹੈ ਜੀਟੀ ਰੋਡ ਦੇ ਨਾਲ ਪਤਾ ਲੱਗ ਗਿਆ ਪਹਿਲੇ ਵੀ ਚੋਰੀ ਹੋਈ ਸੀ ਕੀ ਹੋਇਆ ਸੀ ਪੱਲੇ ਪਹਿਲੀ ਚੋਰੀ ਮੇਰੀ 5 ਜੁਲਾਈ 2023 ਨੂੰ ਹੋਈ ਸੀ ਸਵੇਰੇ 3:20 ਮਿੰਟ ਤੇ ਉਦੋਂ ਮੇਰਾ ਲੈਪਟਾਪ Samsung, Acer Plus Phone ਨਾਲ 24 ਇੰਚ ਦੀ Blue Feather ਕੰਪਨੀ ਦੀ LED ডিসਪਲੇ ਤੇ ਫਿੰਗਰਪ੍ਰਿੰਟ ਮਸ਼ੀਨ, ਲੈਮਟਾ ਮਸ਼ੀਨ ਤੇ ਉਦੋਂ ਵੀ ਮੇਰਾ 4-5000 ਰੁਪਿਆ ਨਕਦ ਸੀਗਾ ਉਹ ਵੀ ਲੈ ਕੇ ਸੀ ਨਾਲ ਉਦੋਂ ਮੇਰਾ ਤਕਰੀਬਨ 1.5 ਲੱਖ ਦਾ ਨੁਕਸਾਨ ਹੋਇਆ ਸੀ ਲਗਾਤਾਰ ਚੋਰੀਆਂ ਹੋ ਰਹੀਆਂ ਕੀ ਮੰਗ ਕਰਨਾ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੇਰੀ ਇਹ ਹੀ ਮੰਗ ਹੈ ਜੀ ਤੇ ਜਿਹੜੇ ਵਾਧੇ ਚੋਰੀਆਂ ਨੂੰ ਰੋਕਿਆ ਜਾਵੇ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਾਂ ਕੋਈ ਦੁਕਾਨਾਵਾਸਤੇ ਜਿਹੜੇ ਚੌਂਕੀਦਾਰ ਨੇ ਰਾਤ ਵਾਸਤੇ ਅਵੇਲੇਬਲ ਹੁੰਦੇ ਨੇ ਉਹਨਾਂ ਨੂੰ ਮਹਿਆ ਕਰਾਇਆ ਜਾਵੇ ਸਾਰਿਆਂ ਨੂੰ ਆਪਣੇ ਜੋਰ ਤੇ ਕਹਿ ਕੇ ਕਰਵਾਉਣ ਕਿਉਂਕਿ ਇੱਕ ਵਾਰੀ ਕਹਿ ਜਾਂਦੇ ਨੇ ਮਾਰਕੀਟ ਵਾਲੇ ਪਰ ਕੋਈ ਵੀ ਚੌਂਕੀਦਾਰ ਇਥੇ ਰੱਖਿਆ ਨਹੀਂ ਜਾਂਦਾ